ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ ਫਾਰਮ ਪਚਵੰਜਾ ਲੈ ਕੇ ਆਏ ਹਾਂ ਦੋਸਤੋ, ਬਹੁਤ ਹੀ ਘੱਟ ਰੇਟ ਵਿੱਚ। ਪੰਜਾਬ ਨੰਬਰ ਦਾ ਟਰੈਕਟਰ ਹੈ ਦੋਸਤੋ। ਟਰੈਕਟਰ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਇਹ ਦਿੱਤੇ ਗਏ ਨੰਬਰਾਂ ਤੇ ਪੰਜ ਸੱਤ ਫੋਟੋਆਂ, ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। ਫਾਰਮ ਪਚਵੰਜਾ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ। ਪੈਂਤੀ ਤੋਂ ਚਾਲੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਇੰਜਨ ਗੇਅਰ ਦਾ ਟਰੈਕਟਰ ਫੁੱਲ ਓਕੇ ਹੈ। ਡਿਸਕ ਬ੍ਰੇਕਾਂ ਵਾਲਾ ਮਾਡਲ ਹੈ ਦੋਸਤੋ। ਟਰੈਕਟਰ ਨੂੰ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਜੀ। ਟਰੈਕਟਰ ਬਹੁਤ ਹੀ ਵਧੀਆ ਕੰਡੀਸ਼ਨ ਦਾ ਦੋਸਤੋ। ਜੇ ਗੱਲ ਕਰਕੇ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਦੋਸਤੋ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ, ਉਸ ਨੰਬਰ ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਟਰੈਕਟਰ ਗਿੱਦੜਬਾਹਾ ਏਰੀਆ ਦੇ ਵਿੱਚ ਸੇਲ ਲਈ ਹੈ ਜੀ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ ਜੀ ਵੀਡੀਓ ਨੂੰ ਦੇਖਣ ਵਾਸਤੇ ਤੇ ਸ਼ੇਅਰ ਕਰਨ ਵਾਸਤੇ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।